ਵਿੱਚ ਦੇਹੀ ਜੋ ਰਹਿੰਦੀ ਮਘਦੀ, ਚਾਨਣ ਦੇ ਸਰ ਨਹਾ ਕੇ ਆਈ, ਮਖਮਲ ਵਰਗੀ ਦੇਹੀ ਠਰਦੀ। ਪਿਆਸ ਭਟਕਣਾ ਤ੍ਰਿਸ਼ਨਾ ਚਸਕਾ, ਲੋਚਾ ਕਰੇ ਪਰਾਏ ਨਰ ਦੀ। ਪਰ ਰਾਹਾਂ ਵਿੱਚ ਥੋਹਰ ਉੱਗੇ, ਕਿੱਦਾਂ ਛੱਤੀ ਪੱਤਣ ਤਰਦੀ। ਨਾਭ ਚੋਂ ਇੱਕ ਤਰੰਗ ਮਚਲਦੀ, ਜੋ ਸਤਨਾਂ ਵਿੱਚ ਜਾ ਕੇ ਮਰਦੀ। ਨਟਖਟ ਵਗਦੀ ਹੈ ਪੁਰਵਈਆ, ਕੋਲੋਂ ਲੰਘੇ ਸਰ ਸਰ ਕਰਦੀ। ਵਸਤਰਹੀਣ ਜਦੋਂ ਅੰਗ ਤੱਕੇ, ਘੁੱਟ ਆਪਣੇ ਆਪੇ ਹੀ ਭਰਦੀ। ਅੱਗ ਤਲੀ ਤੇ ਫਿਰੇ ਟਿਕਾਈ, ਯੁਵਤੀ ਸਰ ਦੇ ਬੁਝਦੇ ਘਰ ਦੀ। ਦੇਖੋ ਬਈ, ਇਹ 'ਚ ਤੈਨੂੰ ਜੇਰਾ ਕਰਨਾ ਪਊਗਾ ਸੋਸ਼ਲ ਮੀਡੀਆ ਤੇ ਪਾਉਣ ਵਾਸਤੇ। ਇਹ ਕਵਿਤਾ ਕੰਟਰੋਵਰਸੀ ਹੈ। ਜਦੋਂ ਮੈਨੂੰ ਢਿੱਲਵਾਂ ਵਾਲੇ ਖਾੜਕੂ ਦਾ ਖਤ ਆ ਗਿਆ ਕਿ 15 ਅਗਸਤ ਨੂੰ ਤੈਨੂੰ ਗੋਲੀ ਦੇ ਨਾਲ ਉਡਾ ਦੇਣਾ ਹੈ, ਉਸ ਤੋਂ ਬਾਅਦ ਮੈਂ ਇੱਕ ਕਵਿਤਾ ਲਿਖੀ। ਇਹ ਜੱਚਦੀ ਹੈ?
ਚੱਲੂਗੀ ਇਹ?
ਹਾਂ। ਤਾਂ ਉਹ ਜਦ ਵੀ ਆਉਣਗੇ, ਦੰਦਨਾਉਣਗੇ, ਖੌਰੂ ਪਾਉਣਗੇ, ਪਰ ਪਾਸ਼ ਦੀ ਕਵਿਤਾ ਵਾਂਗ ਬੱਕਰੇ ਨਹੀਂ ਬੁਲਾਉਣਗੇ। ਮੈਨੂੰ ਪਤਾ ਹੈ ਉਹਨਾਂ ਦੇ ਹੱਥਾਂ 'ਚ AK-47 ਹੋਵੇਗੀ। ਮੈਨੂੰ ਪਤਾ ਹੈ ਉਹਨਾਂ ਦੇ ਹੱਥਾਂ 'ਚ AK-47 ਹੋਵੇਗੀ, ਪਰ ਤਵਾਰੀਖ ਉਸ ਨੂੰ ਸੰਨ 47 ਗਰਦਾਨੇਗੀ ਤੇ ਕਵਿਤਾ ਉਸ ਨੂੰ ਮੱਥੇ ਤੇ ਖੁਣਿਆ ਇੱਕ ਕਲੰਕ ਬਿਆਨੇਗੀ। ਮੈਨੂੰ ਪਤਾ ਹੈ ਪੰਜਾਬ ਜਿਸ ਮਿੱਟੀ ਦਾ ਬਣਿਆ ਹੈ, ਹਰ ਇੱਕ ਦਾ ਸਿਰ ਨਿਆਉਂਦਾ ਹੈ।
ਗੁਰੂ ਜੀ, ਆਹ ਸ਼ਬਦ।
ਪਤਾ ਹੈ ਪੰਜਾਬ ਜਿਸ ਮਿੱਟੀ ਦਾ ਬਣਿਆ ਹੈ, ਜੋ ਗੁਰੂਆਂ ਦੇ ਨਾਂ ਤੇ ਜਿਉਂਦਾ ਹੈ, ਜਿਸ ਦੀ ਕਵਿਤਾ ਅੱਗੇ ਹਰ ਇੱਕ ਤਾਲੀ ਨਹੀਂ ਪਰਤਾ ਸਕੇ। ਮੈਨੂੰ ਪਤਾ ਹੈ ਉਹ ਹੱਥੀਂ AK-47 ਲੈ ਸੰਨ 47 ਨਹੀਂ ਪਰਤਾ ਸਕੇ, ਕਵਿਤਾ ਅਤੇ ਮਨੁੱਖਤਾ ਨੂੰ ਭੋਰਾ ਨਹੀਂ ਜਰਕਾ ਸਕੇ। ਸਾਡੇ ਇੱਕ ਸ਼ਹੀਦ ਹੋਇਆ ਰਘਬੀਰ ਭੂਤ, ਉਹ ਵੀ ਇਹਨਾਂ ਤੋਂ ਭੋਰਾ ਨਹੀਂ ਡਰਿਆ। ਮੈਨੂੰ ਪਤਾ ਹੈ ਉਹ ਹੱਥੀਂ AK-47 ਲੈ ਸੰਨ 47 ਨਹੀਂ ਪਰਤਾ ਸਕੇ, ਕਵਿਤਾ ਅਤੇ ਮਨੁੱਖਤਾ ਨੂੰ ਭੋਰਾ ਨਹੀਂ ਜਰਕਾ ਸਕੇ। ਮੈਨੂੰ ਪਤਾ ਹੈ ਉਹ ਸਰਲੱਥ ਸੂਰਮੇ ਹਨ। ਮੈਨੂੰ ਪਤਾ ਹੈ ਉਹ ਸਰਲੱਥ ਸੂਰਮੇ ਹਨ, ਪਰ ਜੇ ਉਹ ਅਜਿਹੇ ਹਨ ਤਾਂ ਸਾਇਨਾਈਡ ਕਿਉਂ ਰੱਖਦੇ ਹਨ ਤੇ ਆਪ ਜੂਝਣ ਕੇ ਦਾਉ ਸਮੇਂ ਇਸ ਨੂੰ ਕਿਉਂ ਚੱਖਦੇ ਹਨ?
ਮੈਨੂੰ ਪਤਾ ਹੈ ਕਿ ਉਹ ਓਟਿਆਂ ਲਈ ਨਿਓਟੇ ਹਨ, ਆਸਰਿਆਂ ਲਈ ਨਿਆਸਰੇ ਹਨ, ਲੱਜਿਆਂ ਲਈ ਨਿਲੱਜ ਹਨ, ਪੱਤਿਆਂ ਲਈ ਨਿਪੱਤ ਹਨ। ਮੈਨੂੰ ਪਤਾ ਹੈ ਕਿ ਕਲਮ ਨੂੰ ਕਲਮ ਕਰਨ ਵਾਲਿਆਂ ਅੱਗੇ ਤਰਕ ਦਾ ਕੋਈ। ਦੱਸਣਾ ਚਾਹੁੰਦਾ ਹਾਂ ਕਿ ਨਾ ਹੀ ਭਗਤੀ ਸੀ ਇਹ, ਨਾ ਹੀ ਸ਼ਕਤੀ ਸੀ, ਨਿਰੀ ਕਮਬਖਤੀ ਸੀ, ਨਿਰੀ ਕਮਬਖਤੀ ਸੀ, ਨਿਰੀ ਕਮਬਖਤੀ ਸੀ।
ਬਹੁਤ ਖੂਬ, ਬਹੁਤ ਖੂਬ।
ਹਾਂ।
ਇੱਕ ਮਾਸਟਰ ਜੀ ਇਹ ਵੀ ਬਿਆਨ ਕਰ ਦਿਓ, ਉਹ ਯਾਰ ਆ ਮੇਰੇ ਕੋਲੇ ਕਰ। ਮਾਸਟਰ ਜੀ, ਇਹ ਵੀ ਬਿਆਨ ਕਰ ਦਿਓ ਵੀ ਅੱਜ ਆਪਣਾ ਇੱਥੇ ਇਕੱਠੇ ਹੋਣ ਦਾ ਕੀ ਸਬੱਬ ਬਣਿਆ ਜੀ, ਇਹਦਾ ਵੀ ਜ਼ਿਕਰ ਕਰ ਦਿਓ।
ਕਈ ਵਾਰ ਜੀਵਨ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ, ਕਿਸੇ ਨੂੰ ਬਾਲ ਦੇ ਰੂਪ ਵਿੱਚ, ਕਿਸੇ ਨੂੰ ਵਿਦਿਆਰਥੀ ਦੇ ਰੂਪ ਵਿੱਚ, ਕਿਸੇ ਨੂੰ ਉਸਤਾਦ ਦੇ ਰੂਪ ਵਿੱਚ ਅਤੇ ਕਿਸੇ ਨੂੰ ਦੋਸਤਾਂ ਦੇ ਰੂਪ ਵਿੱਚ ਅਕਸਰ ਮਿਲ ਜਾਈਦਾ ਹੈ। ਪਰ ਬਹੁਤ ਸਾਰੀਆਂ ਸ਼ਖਸੀਅਤਾਂ ਜਾਂ ਬਹੁਤ ਸਾਰੇ ਚਿਹਰੇ ਮਨਾਂ ਦੇ ਵਿੱਚ ਇਸ ਤਰ੍ਹਾਂ ਵੱਸ ਜਾਂਦੇ ਹਨ ਕਿ ਉਹ ਚੇਤਿਆਂ ਦੀ ਛਾਨਣੀ ਚੋਂ ਕਿਰਦੇ ਨਹੀਂ। ਜਿਹੜੇ ਕੋਕੜੂਆਂ ਵਰਗੇ ਹੁੰਦੇ ਨੇ, ਉਹ ਪਰਖ ਦੀ ਛਾਨਣੀ ਦੇ ਵਿੱਚੋਂ ਕਿਰ ਜਾਂਦੇ ਹਨ ਅਤੇ ਉਹ ਚੇਤਿਆਂ ਚੋਂ ਵਿਸਰ ਵੀ ਜਾਂਦੇ ਹਨ। ਇਸ ਤਰ੍ਹਾਂ ਦੇ ਹੁੰਦੇ ਹਨ ਜੋ ਭੁਲਾਇਆਂ ਵੀ ਨਹੀਂ ਭੁੱਲਦੇ। ਜੇ ਵਿਸਰ ਵੀ ਜਾਣ, ਅਣਪਟਕੀ ਉਹ ਚੇਤੇ ਵੀ ਨਾ ਆਉਣ, ਕਿਸੇ ਨਾ ਕਿਸੇ ਰੂਪ ਵਿੱਚ ਉਹਨਾਂ ਦੀ ਤਸਵੀਰ ਦੇਖਿਆਂ, ਉਹਨਾਂ ਦਾ ਨਾਂ ਸੁਣਿਆਂ, ਉਹਨਾਂ ਦੇ ਬਾਰੇ ਕਿਸੇ ਦੀ ਗੱਲ ਕਰਦਿਆਂ, ਉਹਨਾਂ ਦਾ ਜਿਹੜਾ ਮੁਹਾਂਦਰਾ ਹੈ, ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਉਹ ਹੂਬਹੂ ਚਿੱਤਰ ਜਾਂਦੀ ਹੈ। ਮਨ ਦੇ ਚਿੱਤਰਪਟ ਉੱਤੇ ਉਹ ਬਿਲਕੁਲ ਫਿਲਮ ਦੇ ਵਾਂਗ ਉਹ ਅਕਸਰ ਜਿਹੜੀ ਹੈ ਉਹ ਛਾਈ ਰਹਿੰਦੀ ਹੈ। ਉਹ ਇੱਕ ਲੋਕ ਗੀਤ ਹੈ ਕਿ मैंने बसा ली तेरी, दिल में बसा ली तेरी सूरत, फिर भला तस्वीर की है क्या ज़रूरत। ਬਹੁਤ ਸਾਰੀਆਂ ਜਿਹੜੇ ਚਿਹਰੇ ਨੇ ਉਹ ਐਸੇ ਹੁੰਦੇ ਨੇ, ਉਹ ਦੇਖਣ ਨੂੰ ਅੰਤਰਾਤਮਾ ਨੂੰ ਮਹਿਸੂਸ ਨਹੀਂ ਹੁੰਦੇ, ਪਰ ਉਹਨਾਂ ਦੇ ਜਿਹੜੀ ਯਾਦਾਂ ਦੀ ਛਾਪ ਹੈ, ਉਹ ਮਨ ਦੇ ਉੱਤੇ ਉਕਰੀ ਰਹਿੰਦੀ ਹੈ। ਅੱਜ ਵੀ ਅੱਜ ਵੀ ਅਜਿਹਾ ਸਬੱਬ ਬਣਿਆ ਕਿ ਮੇਰੇ ਪੁਰਾਣੇ ਵਿਦਿਆਰਥੀ, ਮੇਰੇ ਪੁਰਾਣੇ ਮਿੱਤਰ ਗੋਰਾ ਸਿੰਘ, ਉਹਨਾਂ ਦਾ ਤਾਂ ਮੈਨੂੰ ਨਾਰਾਜ਼ਗੀ ਹੈ ਇੱਕ ਕਿਸਮ ਦੀ ਕਿ ਇੰਨਾ ਚਿਰ ਦੇ ਰਹਿੰਦੇ ਹੋਏ ਵੀ ਮੈਨੂੰ ਉਹਨਾਂ ਦੀ ਭਿਣਕ ਨਹੀਂ ਪਈ ਵੀ ਉਹ ਤਪੇ ਦੇ ਵਿੱਚ ਉਹਨਾਂ ਦਾ ਵੱਡਾ ਕਾਰੋਬਾਰ ਸ਼ੁਰੂ ਕੀਤਾ ਹੋਇਆ ਹੈ। ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਸ਼ਾਇਦ ਹੁਣ ਨੂੰ ਮੈਂ ਕਈ ਵਾਰ ਇਹਨਾਂ ਨੂੰ ਦੁਆ ਸਲਾਮ ਕਰਨ ਵਾਸਤੇ ਆ ਜਾਂਦਾ। ਹੁਣ ਵੀ ਅਕਸਰ ਚਾਹੇ ਦਲਵੀਰ ਸਿੰਘ ਹੈ, ਇਹ ਮੇਰਾ ਪੁਰਾਣਾ ਵਿਦਿਆਰਥੀ ਹੈ, ਜਗਦੇਵ ਸਿੰਘ ਹੈ, ਇਸ ਨੂੰ ਮੈਂ ਪੜ੍ਹਾਉਂਦਿਆਂ ਕਈ ਵਾਰੀ ਘੂਰਦਾ ਵੀ ਰਿਹਾ ਹਾਂ, ਅਤੇ ਇਹ ਸਤਪਾਲ ਮਾਨ ਹੈ, ਇਸ ਦਾ ਜਿਹੜਾ ਪ੍ਰਭਾਵ ਹੈ ਮੇਰੇ ਮਨ ਦੇ ਉੱਤੇ ਅਜਿਹਾ ਉਕਰਿਆ ਕਿ ਇਸ ਦੇ ਬਾਰੇ ਮੈਂ ਆਪਣੀ ਨਵੀਂ ਛਪ ਰਹੀ ਕਿਤਾਬ ਕਈ ਜੁਗਨੂ ਕਈ ਤਾਰੇ ਦੇ ਵਿੱਚ ਇਸ ਦਾ ਲੇਖ ਹੈ ਜਿਹੜਾ ਉਹ ਸ਼ਾਮਲ ਕੀਤਾ ਹੈ। ਇਸ ਲਈ ਹੋਰ ਬਹੁਤ ਸਾਰੇ ਵਿਦਿਆਰਥੀ ਹਨ, ਜਗਮੋਹਨ ਹੈ ਅਤੇ ਹੋਰ ਕਈ ਵਿਦਿਆਰਥੀ ਹਨ ਅਤੇ ਮੇਰੇ ਅਧਿਆਪਕ ਨੇ, ਉਹ ਵੀ ਅਕਸਰ ਮੈਨੂੰ ਚੇਤੇ ਆਉਂਦੇ ਰਹਿੰਦੇ ਹਨ। ਪਰ ਅੱਜ ਦੇ ਦਿਨ ਦੀ ਖਾਸੀਅਤ ਇਹ ਹੈ ਕਿ ਅੱਜ ਪੁਰਾਣੀਆਂ ਯਾਦਾਂ ਨੇ ਤਾਂ ਇਕੱਠੀਆਂ ਹੀ ਹੋਣਾ ਸੀ। ਅੱਜ ਜਿਹੜਾ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਉਸ ਦੇ ਵਿੱਚ ਮੇਰੇ ਵਿਦਿਆਰਥੀ ਮੈਨੂੰ ਮੇਰੇ ਵਿਦਿਆਰਥੀ ਨਹੀਂ ਲੱਗਦੇ, ਮੈਨੂੰ ਮੇਰੇ ਵਿਦਿਆਰਥੀ ਮੇਰੇ ਹਮ ਉਮਰ ਲੱਗਦੇ ਹਨ। ਹਾਲਾਂਕਿ ਮੈਂ ਇਹਨਾਂ ਤੋਂ ਬਹੁਤ ਵੱਡੀ ਉਮਰ ਦੇ ਵਿੱਚ ਹਾਂ, ਪਰ ਮੈਨੂੰ ਇਹ ਆਪਣੇ ਇਸ ਵੇਲੇ ਦੋਸਤਾਂ ਵਰਗੇ ਲੱਗਦੇ ਹਨ। ਅਤੇ ਕਈਆਂ ਦੇ ਨਾਲ ਮੈਂ ਸਕੂਲ ਦੇ ਵਿੱਚ ਹੁੰਦਿਆਂ ਹੋਇਆਂ ਵੀ, ਇਹਨਾਂ ਨੂੰ ਪੜ੍ਹਾਉਂਦਿਆਂ ਹੋਇਆਂ ਵੀ ਇਹਨਾਂ ਨੂੰ ਜਿਹੜਾ ਹੈ ਦੋਸਤਾਂ ਵਾਂਗ ਹੀ ਵਿਚਰਿਆ ਕਰਦਾ ਸੀ। ਅਤੇ ਸਤਪਾਲ ਨਾਲ ਤਾਂ ਅਕਸਰ ਮੇਰੀ ਮੁਲਾਕਾਤ ਫੋਨ ਰਾਹੀਂ ਜਾਂ ਕਈ ਵਾਰ ਸਰੀਰਕ ਤੌਰ 'ਤੇ ਵੀ ਅਸੀਂ ਇੱਕ ਦੂਜੇ ਦੇ ਨਾਲ ਮਿਲਦੇ ਰਹਿੰਦੇ ਹਾਂ।
ਸਾਹਿਤਕ ਸਮਾਗਮ।
ਅਤੇ ਦੂਸਰੀ ਜਿਹੜੀ ਗੱਲ ਹੈ ਅੱਜ ਦੀ, ਇਸ ਦੇ ਵਿੱਚ ਸਤਪਾਲ ਮਾਨ ਨੇ ਮੈਨੂੰ ਕਿਹਾ ਕਿ ਅਸੀਂ ਇੱਥੇ ਕਿਸੇ ਗੀਤ ਦੀ ਜਿਹੜੀ ਹੈ ਸ਼ੂਟਿੰਗ ਕਰਨੀ ਹੈ, ਤੁਸੀਂ ਜ਼ਰੂਰ ਪਹੁੰਚਿਓ। ਪਰ ਮੈਂ ਸਰੀਰਕ ਕਾਰਨਾਂ ਕਰਕੇ ਇਸ ਨੂੰ ਟਾਲਦਾ ਰਿਹਾ, ਪਰ ਇਹ ਸਬੱਬ ਬਹੁਤ ਵਧੀਆ ਸੀ। ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਗੋਰਾ ਲਾਲ ਨੇ ਜਿਹੜਾ ਹੈ ਇੱਥੇ ਉਹਦਾ ਕਾਰੋਬਾਰ ਬਹੁਤ ਹੈ, ਅਸੀਂ ਇੱਥੇ ਆਏ ਹੋਏ ਹਾਂ, ਮੈਂ ਨਾ ਨਾ ਕਰਦਿਆਂ ਨੇ ਵੀ ਮੈਂ ਹਾਂ ਕਰ ਦਿੱਤੀ। ਅਤੇ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਣੇ ਵਿਦਿਆਰਥੀਆਂ ਨਾਲ ਤੇ ਆਪਣੇ ਪੁਰਾਣੇ ਸਾਥੀ ਦੇ ਨਾਲ, ਗੋਰਾ ਲਾਲ ਨਾਲ ਬੈਠ ਕੇ ਮੈਂ ਆਨੰਦ ਮਾਣ ਰਿਹਾ ਹਾਂ। ਇਹ ਵਿਦਿਆਰਥੀ ਜਿੰਨੇ ਮੇਰੇ ਜਿਹੜੇ ਇਹ ਵਧੀਆ ਪੋਸਟਾਂ ਦੇ ਉੱਤੇ ਹੈ ਨੇ ਜਾਂ ਸੇਵਾ ਮੁਕਤ ਹੋ ਗਏ ਨੇ। ਜਦੋਂ ਇਹ ਮੇਰੇ ਵਿਦਿਆਰਥੀ ਸੀ, 10ਵੀਂ ਪਾਸ ਕਰਨ ਤੋਂ ਬਾਅਦ ਇਹ ਜਿਹੜਾ ਹੈ ਇਹਨਾਂ ਨੂੰ ਅਸੀਂ ਫੇਅਰਵੈੱਲ ਪਾਰਟੀ ਦਿੱਤੀ ਸੀ ਤੇ ਉਦੋਂ ਮੈਂ ਇਹਨਾਂ ਨੂੰ ਇੱਕ ਸ਼ੇਅਰ ਦੇ ਨਾਲ ਕਿਹਾ ਸੀ ਕਿ "अज़ीज़ो, क्या हुआ गर खफ़ा हुए उस्ताद यूँ अक्सर, अज़ीज़ो, क्या हुआ गर खफ़ा हुए उस्ताद यूँ अक्सर, तुम्हें गर डांट भी डाला बनाने के लिए बेहतर, शागिर्दो, रंग लाएंगी खाई उस्ताद की मारें, जभी तुम पा लिए रुतबे, बने जब आला तुम अफसर।"
ਬਹੁਤ ਖੂਬ, ਬਹੁਤ ਖੂਬ।